ਪਹਿਲਾਂ ਤਾਂ ਦੱਸ ਦਈਏ ਕਿ ਸਾਡੀ ਖਬਰ ਦਾ ਜੋ ਅਸਰ ਹੋ ਗਿਆ ਦੀਨਾਨਗਰ ਵਿੱਚ, ਔਰ ਇਹ ਗਲੀ ਦੀ ਗੱਲ ਕਰੀਏ ਤਾਂ ਲੰਬੇ ਸਮੇਂ ਤੋਂ ਇਹ ਗਲੀ ਜੋ ਹੈ ਨਹੀਂ ਸੀ ਬਣਨ ਵਾਲੀ। ਔਰ ਗੱਲ ਕਰਦੇ ਹਾਂ ਕਿ ਇਹ ਗਲੀ ਜਿਹੜੀ ਹੈ ਕਿਹੜੀ ਕਲੋਨੀ ਦੀ ਗਲੀ ਹੈ ਔਰ ਲੰਬੇ ਸਮੇਂ ਤੋਂ ਨਹੀਂ ਸੀ ਬਣਦੀ। ਜਦੋਂ ਅਸੀਂ ਖਬਰਾਂ ਚਲਾਈਆਂ ਤਾਂ ਸੰਬੰਧਿਤ ਮਹਿਕਮੇ ਦੇ ਧਿਆਨ ਵਿੱਚ ਆਇਆ ਤਾਂ ਫਿਰ ਇਹ ਗਲੀ ਜਿਹੜੀ ਆ ਬਣੀ ਹੈ। ਔਰ ਕਿਵੇਂ ਵੇਖਦੇ ਆ ਸ਼ਹਿਰ ਵਾਸੀ ਕਿ ਖਬਰਾਂ ਦਾ ਅਸਰ ਹੁੰਦਾ ਜਾਂ ਨਹੀਂ ਹੁੰਦਾ? ਔਰ ਜੇ ਗੱਲ ਕਰੀਏ ਤਾਂ ਜਦੋਂ ਕਈ ਸੰਬੰਧਿਤ ਮਹਿਕਮੇ ਜਿਹੜੇ ਅੱਖਾਂ ਮੀਟ ਕੇ ਬੈਠੇ ਰਹਿੰਦੇ ਆ ਜਾਂ ਸਰਕਾਰਾਂ ਸੁੱਤੀਆਂ ਰਹਿੰਦੀਆਂ, ਤਾਂ ਜਗਾਉਣ ਵਾਸਤੇ ਮੀਡੀਆ ਨੂੰ ਆਵਾਜ਼ ਚੱਕਣੀ ਪੈਂਦੀ ਆ ਔਰ ਦੱਸਣਾ ਪੈਂਦਾ ਕਿ ਇਹ ਜੋ ਖਬਰਾਂ ਹੈ ਇਹ ਤੁਹਾਡੇ ਵਾਸਤੇ ਆ, ਤੁਹਾਨੂੰ ਜਗਾਉਣ ਵਾਸਤੇ ਆ। ਹੋਰ ਜੇ ਗੱਲ ਕਰੀਏ ਤਾਂ ਆਹ ਇੱਕ ਖੱਡਾ ਜੋ ਹੈ ਕਾਲੀ ਮਾਤਾ ਮੰਦਿਰ ਰੋਡ ਦੇ ਉੱਤੇ ਗਟਰ ਦਾ ਢੱਕਣ ਹੈ, ਲੰਬੇ ਸਮੇਂ ਤੋਂ ਸੀਵਰੇਜ ਦਾ ਢੱਕਣ ਟੁੱਟਾ ਹੋਇਆ। ਇੱਥੇ ਭਰਾ ਖੜੇ ਨੇ, ਇਹਨਾਂ ਨਾਲ ਗੱਲ ਕਰਦੇ ਆ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਭਰਾ ਜੀ, ਇਹ ਕਿੰਨੇ ਸਮੇਂ ਤੋਂ ਇਹ ਟੁੱਟਾ ਵਾ ਔਰ ਕਿੰਨੀ ਕੁ ਵਾਰ ਪਹਿਲਾਂ ਟੁੱਟਿਆ?
ਇਹ ਸਰ ਘੱਟੋ ਘੱਟ ਵੀ ਮੇਰੇ ਹੁੰਦਿਆਂ, ਮੈਨੂੰ 6 ਮਹੀਨੇ ਹੋ ਗਏ ਇਸ ਏਰੀਆ ਆਏ ਨੂੰ, ਤਿੰਨ ਵਾਰੀ ਮੇਰੇ ਹੁੰਦਿਆਂ ਟੁੱਟ ਗਿਆ ਵਾ। ਇੱਕ ਵਾਰੀ ਸ਼ਰਾਬ ਟ੍ਰੇਡਿੰਗ ਕੰਪਨੀ ਨੇ ਨਵਾਂ ਹੀ ਬਣਾ ਕੇ ਆਪਣਾ ਲਵਾਇਆ, ਆਪਣਾ ਲਵਾਇਆ, ਉਹ ਫੇਰ ਟੁੱਟ ਗਿਆ। ਮੱਕੀ ਕਮੇਟੀ ਦਾ ਕੋਈ ਇਹਦਾ ਮੱਕੀ ਹੈ ਨਹੀਂ ਕਿ ਆ ਕੇ ਦੇਖੀਏ ਕਿ ਕੋਈ ਕੀ ਹੋਣ ਡਿਆ, ਕਿਤੇ ਸੱਟ ਪੇਟ ਲੱਗ ਸਕਦੀ। ਦੇਖੋ ਯਾਰ ਕਿੱਡਾ ਡੂੰਘਾ।
ਕਈ ਕਈ ਵਾਰ ਦੱਸਦੇ ਆ ਕਿ ਗੱਡੀ ਤੱਕ ਵਿੱਚ ਜਿਹੜੀ ਆ ਪੈ ਜਾਂਦੀ।
ਵੜ ਗਈ ਆ, ਬੱਚਿਆਂ ਦਾ ਨੁਕਸਾਨ ਹੈ, ਕੋਈ ਸਾਈਕਲ ਵਾਲਾ ਕੋਈ ਚਿੜਕ ਪਿਆ ਇੱਕ ਵਾਰੀ, ਠੀਕ ਹੈ ਨਾ, ਨੁਕਸਾਨ ਹੈ ਇਸ ਚੀਜ਼ ਦਾ, ਇਸ ਨੂੰ ਸੋਚਣਾ ਚਾਹੀਦਾ।
ਔਰ ਦੱਸ ਦਈਏ ਕਿ ਲੰਬੇ ਸਮੇਂ ਤੋਂ ਅਸੀਂ ਖਬਰਾਂ ਚਲਾਉਂਦੇ ਹਾਂ ਕਿ ਇਹ ਜੋ ਗਟਰ ਦੇ ਢੱਕਣ ਹੈ, ਸੀਵਰੇਜ ਦੇ ਢੱਕਣ ਹੈ, ਔਰ ਜਗ੍ਹਾ ਜਗ੍ਹਾ ਸ਼ਹਿਰ ਦੇ ਵਿੱਚੋਂ ਆਵਾਜਾਈ ਜਿਹੜੀ ਹੈ, ਜਿਵੇਂ ਆਵਾਜਾਈ, ਇਹ ਆਵਾਜਾਈ ਵੇਖ ਸਕਦੇ ਕਿ ਆਵਾਜਾਈ ਬਹੁਤ ਹੈ, ਅਕਸਰ ਹੀ ਗੱਡੀਆਂ, ਕਾਰਾਂ, ਮੋਟਰਸਾਈਕਲ ਆਉਂਦੇ ਰਹਿੰਦੇ ਆ, ਲੇਕਿਨ ਆਹ ਜੋ ਗਟਰ ਦਾ ਢੱਕਣ ਆ, ਆਹ ਵੇਖ ਸਕਦੇ ਹੋ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਆਹ ਤਸਵੀਰ ਵਿਖਾਈ ਜਾਵੇ ਕਿ ਆਹ ਵੇਖ ਸਕਦੇ ਹੋ ਕਿ ਇਸ ਦੇ ਵਿੱਚ ਦੱਸਦੇ ਆ ਕਿ ਕੱਲ ਵੀ ਇੱਕ ਗੱਡੀ ਜਿਹੜੀ ਹੈ ਉਹ ਪੈ ਗਈ ਸੀ। ਔਰ ਫਿਰ ਗੱਲ ਕਰੀਏ ਕਿ ਦੀਨਾਨਗਰ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਜਗ੍ਹਾ ਜਿੱਥੇ ਕੋਈ ਵੀ ਮਹਿਕਮਾ ਜਿਹੜਾ ਹੈ ਉਹ ਪੂਰੀ ਪੂਰੀ ਕੋਸ਼ਿਸ਼ ਨਹੀਂ ਕਰਦਾ ਕਿ ਹਰ ਕੰਮ ਨੂੰ ਜਿਹੜਾ ਪ੍ਰੋਪਰ ਸਿਰੇ ਚੜਾਇਆ ਜਾਵੇ। ਔਰ ਤਸਵੀਰਾਂ ਬਾਰ-ਬਾਰ ਤੁਹਾਨੂੰ ਇਹ ਵਿਖਾਉਂਦੇ ਰਹਿੰਦੇ ਆ ਕਿ ਇਸ ਕਲੋਨੀਆਂ ਦੇ ਵਿੱਚ ਜਿੱਥੇ ਵੀ ਕੋਈ ਕੰਮ ਨਹੀਂ ਹੁੰਦਾ, ਉਹ ਸਾਨੂੰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਕਾਲ ਕਰ ਸਕਦਾ ਹੈ। ਔਰ ਪੂਰੀਆਂ ਡਿਟੇਲਾਂ ਜਿਹੜੀਆਂ ਉਹ ਸਰਕਾਰ ਤੱਕ ਪਹੁੰਚਾਵਾਂਗੇ, ਸੰਬੰਧਿਤ ਮਹਿਕਮੇ ਤੱਕ ਪਹੁੰਚਾਵਾਂਗੇ। ਔਰ ਜੇ ਗੱਲ ਕਰੀਏ ਇਹ ਗਟਰ ਦੇ ਢੱਕਣ ਵਿੱਚ ਜਿੱਥੋਂ ਟੁੱਟਾ ਹੋਇਆ, ਅਗਰ ਜੇ ਕੋਈ ਇਸ ਦੇ ਵਿੱਚ ਵੱਜ ਕੇ ਵੱਡਾ ਹਾਦਸਾ ਹੋ ਜਾਂਦਾ, ਵੱਡੀ ਇੰਜਰੀ ਹੋ ਜਾਂਦੀ ਆ, ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਏਗਾ? ਸੰਬੰਧਿਤ ਮਹਿਕਮਾ, ਕਮੇਟੀ ਜ਼ਿੰਮੇਵਾਰ ਹੋਵੇਗੀ। ਔਰ ਵੇਖ ਸਕਦੇ ਹੋ ਕਿ ਦੀਨਾਨਗਰ ਦੇ ਬਹੁਤ ਸਾਰੇ ਇਹੋ ਜਿਹੀ ਜਗ੍ਹਾ ਹੈ ਕਿ ਜਿੱਥੇ ਸੀਵਰੇਜ ਦੇ ਢੱਕਣ ਟੁੱਟੇ ਹੋਏ ਨੇ ਔਰ ਲੋਕ ਜਿਹੜੇ ਆ ਆਪਣੀ ਹੀ ਸੂਝ-ਬੂਝ ਨਾਲ ਲਾਗੋਂ ਦੀ ਗੁਜ਼ਰ ਰਹੇ ਨੇ, ਇੱਧਰ ਉੱਧਰ ਨਿਕਲ ਰਹੇ ਨੇ। ਲੇਕਿਨ ਜੇ ਗੱਲ ਕਰੀਏ ਤਾਂ ਕੋਈ ਸਰਕਾਰ ਵੱਲੋਂ ਪ੍ਰੋਪਰ ਜਾਂ ਕਮੇਟੀ ਵੱਲੋਂ ਪ੍ਰੋਪਰ ਕੋਈ ਵੀ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਹਾਂਜੀ।
ਇਹ ਗਲੀ ਬਣ ਗਈ ਏ। ਭਰਾ ਜੀ, ਇਹ ਜਿਹੜੀ ਗੱਡੀ ਆ ਤੁਹਾਡੀ, ਸੁਣਿਆ ਰਾਤੀ ਇਹ ਸੀਵਰੇਜ ਦੇ ਢੱਕਣ ਦੇ ਉੱਤੇ ਪੈ ਗਈ ਸੀ।
ਹਾਂਜੀ, ਹਾਂਜੀ।
ਕੀ ਨੁਕਸਾਨ ਹੋਇਆ ਕੋਈ?
ਨੁਕਸਾਨ, ਟੋਇਆ ਟੁੱਟ ਗਿਆ।
ਨਹੀਂ, ਟੋਆ ਟੁੱਟਿਆ ਕਿ ਗੱਡੀ ਟੁੱਟੀ?
ਗੱਡੀ ਤੇ ਚਲੋ ਜੇ ਦੂਜੀ ਹੁੰਦੀ ਤੇ ਟੁੱਟ ਜਾਂਦੀ।
ਛੋਟੀ ਗੱਡੀ ਹੁੰਦੀ ਫਿਰ ਨੁਕਸਾਨ ਜ਼ਿਆਦਾ ਸੀ।
ਹਾਂਜੀ, ਹਾਂਜੀ।
ਤੇ ਢੱਕਣ ਨਹੀਂ ਸੀ ਉਹਦਾ?
ਪਤਾ ਨਹੀਂ, ਹਨੇਰੇ 'ਚ ਢੱਕਣ ਤੇ ਲੱਗ ਨਹੀਂ ਲੱਭਾ।
ਢੱਕਣ ਨਹੀਂ ਸੀ ਤੇ ਗੱਡੀ ਵਿੱਚ ਪੈ ਗਈ ਸੀ, ਟਾਇਰ ਵਿੱਚ ਪੈ ਗਿਆ?
ਆ ਪਿਛਲਾ ਟਾਇਰ ਵਿੱਚ ਪੈ ਗਿਆ ਸੀ।
ਪਿਛਲਾ ਟਾਇਰ ਵਿੱਚ ਪੈ ਗਿਆ ਸੀ।
ਹਾਂ।
ਤੇ ਬਚਾਅ ਹੋ ਗਿਆ ਨਾ?
ਬਚਾਅ ਹੋ ਗਿਆ।
ਦੱਸ ਦਈਏ ਤਸਵੀਰਾਂ ਕਿ ਜੋ ਗਟਰ ਦਾ ਢੱਕਣ ਤੁਹਾਨੂੰ ਦੱਸ ਰਹੇ ਆ ਕਿ ਇਹ ਗਟਰ ਦਾ ਜੋ ਢੱਕਣ ਹੈ, ਇਹ ਗਟਰ ਦਾ ਢੱਕਣ ਜਿਹੜਾ ਹੈ, ਇਹ ਟੁੱਟਾ ਹੋਣ ਕਰਕੇ ਬਹੁਤ ਸਾਰੀਆਂ ਗੱਡੀਆਂ ਵਿੱਚ ਵੱਜਦੀਆਂ ਨੇ। ਔਰ ਇੱਕ ਗੱਡੀ ਵਾਲਾ ਜੋ ਮੌਕੇ ਤੇ ਆ ਗਿਆ, ਜਿਸ ਨੇ ਦੱਸਿਆ ਕਿ ਰਾਤ ਦਾ ਸਮਾਂ ਸੀ ਕਿ ਮੇਰੀ ਗੱਡੀ ਜਿਹੜੀ ਐ ਇਸ ਦੇ ਵਿੱਚ ਵੱਜ ਗਈ ਆ। ਔਰ ਕਮੇਟੀ ਨੂੰ ਦੱਸ ਦਈਏ, ਦੀਨਾ ਨਗਰ ਦੀ ਕਮੇਟੀ ਨੂੰ ਦੱਸ ਦਈਏ ਕਿ ਇਹਨਾਂ ਢੱਕਣਾਂ ਵੱਲ ਧਿਆਨ ਦਿੱਤਾ ਜਾਵੇ, ਨਹੀਂ ਤਾਂ ਕੋਈ ਹਾਦਸਾ ਹੋ ਗਿਆ ਤਾਂ ਜ਼ਿੰਮੇਵਾਰ ਕੌਣ ਹੋਏਗਾ, ਇਹ ਅਸੀਂ ਅਗਲੀਆਂ ਖਬਰਾਂ ਵਿੱਚ ਦੱਸਾਂਗੇ। ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾ ਨਗਰ, ਜ਼ਿਲ੍ਹਾ ਗੁਰਦਾਸਪੁਰ।